ਖਾਸ ਕਰਕੇ ਜਿਹੜਾ ਰਣਜੀਤ ਸਿੰਘ ਦੇ ਵੱਲੋਂ ਗੰਭੀਰ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਖਾਸ ਤੌਰ ਤੇ ਉੱਤੇ ਬਾਦਲ ਪਰਿਵਾਰ ਦੇ ਨੁਮਾਇੰਦਿਆਂ ਦੇ ਉੱਤੇ ਲਾਏ ਗਏ ਨੇ। दरअसल ਲੰਘੇ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਸੀ ਜਿਸ ਤੋਂ ਬਾਅਦ ਸਿਆਸਤ ਖਾਸੀ ਪੱਖ ਦੀ ਨਜ਼ਰ ਆ ਰਹੀ ਸੀ ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਸਬੰਧੀ ਜਥੇਦਾਰ ਰਣਜੀਤ ਸਿੰਘ ਵੱਡੇ ਇਲਜ਼ਾਮ ਲਾ ਚੁੱਕੇ ਨੇ। ਉਹ ਕਹਿੰਦੇ ਨੇ ਕਿ ਗੁਰੂਆਂ ਦੀਆਂ ਜਿਹੜੀ ਵਿਰਾਸਤ ਸੀ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਪ੍ਰਾਪਰਟੀਆਂ ਜਿਹੜੀਆਂ ਗੁਰੂਆਂ ਦੇ ਨਾਮ ਦੀਆਂ ਸੀ ਉਹ ਆਪਣੇ ਨਾਂ ਲਵਾ ਲਈਆਂ ਐਡਾ ਵੱਡਾ ਇਲਜ਼ਾਮ ਕਿਉਂ ਲਾਇਆ ਕਿਹਦੇ ਉੱਤੇ ਲਾਇਆ ਲਾਇਆ ਵੀ ਹੈ ਕਿ ਨਹੀਂ ਆਓ ਸੁਣਦੇ ਹਾਂ ਜਥੇਦਾਰ ਰਹੇ ਗਾਨੀ ਰਣਜੀਤ ਸਿੰਘ ਕੀ ਬੋਲੇ ਕੀ ਤਰ੍ਹਾਂ ਪਤਾ ਹੈ ਲੇਕਿਨ ਇਹ ਤਰੀਕੇ ਨਾਲ ਜਿਹੜੇ ਤਰੀਕੇ ਨਾਲ ਆਪਾਂ ਲੱਗੇ ਨਾ ਹੋਣਾ ਨਹੀਂ ਕੁਝ ਅਸੀਂ ਇੱਥੇ ਇੱਥੇ ਵੀ ਆਪਣੀਆਂ ਲੀਡਰੀਆਂ ਬਹੁਤੀਆਂ ਚਪਕਾਉਣੇ ਆ ਲੀਡਰੀ ਲਈ ਆਪ ਲੜ ਰਹੇ ਆ ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਆ ਲੇਕਨ ਸਾਡੀ ਸਾਡੀ ਪ੍ਰੋਬਲਮ ਇਹ ਆ ਕਿ ਸਾਲਾਂ ਤੋਂ ਸਾਡੀ ਸਿੱਖ ਕੌਮ ਨੇ ਵੋਟ ਪਾਈ ਕਾਲੀਦਲ ਨੂੰ ਬਾਦਲ ਨੂੰ ਬਾਦਲ ਨੇ ਲੋਕ ਸਭਾ ਜਿੱਤੀ ਉਥੇ ਭਾਈਵਾਲੀ ਕੀਤੀ ਬਾਦਲ ਨੇ ਹੀ ਐਸੈਂਬਲੀ ਜਿੱਤੀ ਇੱਥੇ ਰਾਜ ਕੀਤਾ 15 ਸਾਲ ਬਾਦਲ ਨੇ ਹੀ ਕਮੇਟੀ ਜਿੱਤੀ ਕਾਲ ਤੱਕ ਤੋਂ ਦੇ ਕਬਜ਼ੇ ਚ ਜਦੋਂ ਵੋਟਾਂ ਅਸੀਂ ਉਹਨੂੰ ਪਾਉਣੇ ਆ ਤੇ ਉਹ ਡਿਮਾਂਡ ਜਿਹੜੀ ਉਹਨੂੰ ਕਰਨੀ ਚਾਹੀਦੀ ਉਹਦੀ ਡਿਮਾਂਡ ਹੀ ਸੈਂਟਰ 'ਚ ਅਸਰ ਕਰਦੀ ਆ ਤਾਂ ਹੀ ਇਹ ਛੁੱਟ ਸਕਦੇ ਸੀ ਜਿਵੇਂ ਰਜੀਵ ਗਾਂਧੀ ਦੇ ਕਾਤਲ ਜੈ ਲਾਲਤਾ ਨੇ ਛੜਾਏ ਅਸੀਂ 5 7 100 ਬੰਦਾ ਕਿਤੇ ਇਕੱਠਾ ਹੋ ਕੇ ਰੌਲਾ ਪਾਈਏ ਸਾਡੀ ਨਹੀਂ ਸੁਣਾਈ ਹੋਣੀ ਕਿਉਂਕਿ ਸੈਂਟਰ ਨੂੰ ਪਤਾ ਕਿ ਜਿਹਨੂੰ ਸਿੱਖਾ ਨੇ ਵੋਟਾਂ ਦਿੱਤੀਆਂ ਉਹ ਤੇ ਸਾਡੇ ਨਾਲ ਬੈਠਾ ਉਹ ਤੇ ਡਿਮਾਂਡ ਨਹੀਂ ਕਰ ਰਿਹਾ ਤੋ ਇਸ ਕਰਕੇ ਜਿੰਨੀ ਦੇਰ ਤੱਕ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਵਿੱਚ ਕੋਈ ਚੇਂਜ ਨਹੀਂ ਆਉਂਦਾ ਜਿੰਨੀ ਦੇਰ ਤੱਕ ਉਹ ਜਿਹੜਾ ਜਰਨਲ ਹਾਊਸ ਦੇ ਵਿੱਚ ਉਹ ਸਾਡੀਆਂ ਪ੍ਰੋਬਲਮਾਂ ਬਾਹਰ ਨਹੀਂ ਆਉਂਦੀਆਂ ਸਿੱਖ ਜਜ਼ਬਾਤ ਦੀ ਤਰਜਮਾ ਨਹੀਂ ਕਰਦੀਆਂ ਉਹ ਨਹੀਂ ਦੇਰ ਤੱਕ ਮੈਨੂੰ ਨਹੀਂ ਲੱਗਦਾ ਕਿ ਸਾਡੇ ਪਿੱਛੇ ਕੌਮ ਖੜੀ ਨਜ਼ਰ ਆਵੇ। ਇਹ ਉਹ ਜ਼ਮੀਨ ਆ 24 ਏਕੜ ਜ਼ਮੀਨ ਮਾਰਕੰਡੇ ਦੀ ਜ਼ਮੀਨ ਆ ਉਹ ਜ਼ਮੀਨ 99 ਸਾਲ ਦੀ ਲੀਜ਼ ਤੇ ਬਾਦਲ ਨੇ ਲਈ ਹੋਈ ਆ। ਬੀਬੀ ਜ਼ਗੀਰ ਕੌਰ ਤੋਂ ਉਹਦੇ ਸਾਈਨ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਲਈ ਆ ਤੇ ਉਹਨੇ ਇਹੀ ਮੀਰੀ ਪੀਰੀ ਅਕੈਡਮੀ ਬਣਾਈ ਆ। ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਲਈ ਉਹ ਮੀਰੀ ਪੀਰੀ ਅਕੈਡਮੀ ਪੰਥ ਦੀ ਆ। ਲੇਕਿਨ ਅਸਲੀ ਅਸਲੀਅਤ ਉਹ ਪ੍ਰਕਾਸ਼ ਸਿੰਘ ਬਾਦਲ ਦੀ ਹੈ ਜਿਨੇ ਉਹ ਜ਼ਮੀਨ ਲੀਜ਼ ਤੇ ਲੈ ਕੇ ਆਰਟ ਟ੍ਰਸਟ ਬਣਾਇਆ ਤੇ ਉਹ ਜਿਹੜੀ ਪ੍ਰਧਾਨ ਆ ਪ੍ਰਬੰਧਕ ਕਮੇਟੀ ਉਹਦੇ ਵਿੱਚ ਮੈਂਬਰ ਆ ਜ਼ਗੀਰ ਕੋਲ ਅੱਜ ਅੱਜ ਪੁੱਛ ਲੋ ਉਹਨੂੰ ਦੱਸੂਗੀ ਇਹ ਜਿਹੜਾ ਇਹ ਇੱਕ ਨਹੀਂਗਾ ਜਿਹੜੇ ਵੱਡੇ ਵੱਡੇ ਸਾਡੇ ਆਧਾਰੇ ਉਹਨਾਂ ਦਾ ਇਸੇ ਤਰ੍ਹਾਂ ਹੀ ਆ ਜ਼ਮੀਨ ਗੁਰੂ ਦੀ ਆ ਪੈਸਾ ਗੁਰੂ ਦਾ ਮਾਲਕੇ ਸਾਡੇ ਲੀਡਰ ਨੇ ਦਿੱਲੀ ਦਿੱਲੀ 500 ਕਰੋੜ ਦੀ ਕਰਜ਼ਾਈ ਆ ਪ੍ਰਬੰਧਕ ਕਮੇਟੀ ਦੀ ਇੱਕ ਐਜੂਕੇਸ਼ਨ ਆਧਾਰ ਆ ਜਿਹੜਾ ਜਿਹਦੇ ਵਿੱਚ ਜਿਹੜੇ ਕੇਸ ਚੱਲ ਰਿਹਾ ਹਾਈ ਕੋਰਟ 'ਚ ਟੀਚਰਾਂ ਦਾ ਪ੍ਰੋਵੀਡੈਂਟ ਫੰਡ ਜਿਹੜਾ ਦਿੱਤੇ ਨੇਗੇ ਜਮ੍ਹਾਂ ਕਰ ਲਏ ਉਹ ਖਾ ਗਏ ਉਹਦੇ ਬਾਅਦ ਜਿਹੜੇ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਉਹ ਸਾਰੇ ਟੀਚਰ ਸਾਰਾ ਸਾਥ ਵਕੀਲ ਕਰਕੇ ਹਾਈ ਕੋਰਟ 'ਚ ਗਏ ਨੇ ਤੇ ਹਾਈ ਕੋਰਟ ਦੇ ਜੱਜਾਂ ਨੂੰ ਵਕੀਲ ਕਹਿੰਦਾ ਹੈ ਕਿ ਪ੍ਰਬੰਧਕ ਕਮੇਟੀ ਨੂੰ ਹੁਕਮ ਕਰੋ ਆਪਣੀ ਜਾਇਦਾਦ ਵੇਚ ਕੇ ਸਾਡੇ ਪੈਸੇ ਦੇਣ ਇਹ ਇਹ ਕੋਟਾਂ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਪਰ ਇਹਨਾਂ ਲੀਡਰਾਂ ਨੂੰ ਸ਼ਰਮ ਨਹੀਂ ਆਉਦੀ ਉਹਨਾਂ ਨੂੰ ਹੌਲੀ-ਹੌਲੀ ਕਿਸ਼ਤਾਂ ਤਾਈਂ ਥੋੜਾ ਥੋੜਾ ਦੇ ਕੇ ਗੋਲ ਕੰ ਪਿਜੇ ਦਿਨ ਖਲਵਾ ਲੈਂਦੇ ਆ ਜਿਹੜੀਆਂ ਕਦੀ ਮਹੀਨੇ ਬਾਅਦ ਵੀ ਖੋਲ ਕੇ ਨਹੀਂ ਘਣੀਆਂ ਜਾਂਦੀਆਂ ਉਹ ਸਾਡੀ ਹਾਲਾਤ ਮਾੜੇ ਨੇ ਪ੍ਰਕਾਸ਼ ਸਿੰਘ ਬਾਦਲ ਨੇ ਬੌਣੇ ਕੱਦ ਤੇ ਜਿਹੜੇ ਆਪਣੇ ਛੋਹਰੇ ਬੰਦੇ ਸੀ ਨਾ ਉਹ ਪਠਾਤੇ ਇੱਥੇ ਇਹਨਾਂ ਸੰਸਾਮਾ ਤੇ ਉਹ ਸਾਰੇ ਇੱਕ ਵਕਾਊ ਤੇ ਵਿਕਣ ਲੱਗਿਆ ਉਹਨਾਂ ਮੈਂਟ ਨਹੀਂ ਲਾਇਆ ਤੇ ਅੱਜ ਉਹ ਵੇਚ ਕੇ ਇਹਦੇ ਹੱਥੋਂ ਵੀ ਗਿਆ ਤੇ ਕੌਮ ਦੇ ਹੱਥੋਂ ਨਾ ਸੰਸਾਮਾ ਖੋ ਕੇ ਪਾਸੇ ਕਰ ਲਈ ਸੈਟਰ ਸਰਕਾਰ ਦੀ ਮਿਹਰਬਾਨੀ ਆ ਜੀ ਤੇ ਦੂਸਰੀ ਮਿਹਰਬਾਨੀ ਹੋਈ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੀ ਜਿਨ੍ਹਾਂ ਨੇ ਇਹ ਸਾਰੀ ਜੋੜ-ਤੋੜ ਕਰਕੇ ਕੌਮ ਨੂੰ ਗਿਰਵੀ ਰੱਖਿਆ ਹੋਇਆ ਸੈਂਟਰ ਕੋਲ ਤੇ ਸਾਡੀ ਗੁਰੂ ਨਾਨਕ ਦੀ ਪਾਤਸ਼ਾਹੀ ਨੂੰ ਇੱਕ ਆਪਣੇ ਸਵਾਰਥ ਲਈ ਆਪਣੇ ਇੱਕ ਮੁਫਾਦ ਲਈ ਜੋੜ-ਤੋੜ ਕਰਕੇ ਕਬਜ਼ੇ 'ਚ ਰੱਖਣ ਲਈ ਇਹ ਸਾਰੇ ਪਲਾਣੀਆਂ ਬਣੀਆਂ ਨੇ ਤੇ ਉਹ ਅਜੇ ਤੱਕ ਚਲੀਆਂ ਜਾ ਰਹੀਆਂ ਨੇ ਪੰਥਕ ਲਹਿਰ ਵੱਲੋਂ ਅਸੀਂ ਤਿਆਰੀ ਕਰ ਰਹੇ ਹਾਂ ਇਲੈਕਸ਼ਨ ਲੜਨ ਦੀ ਇਲੈਕਸ਼ਨ ਕਰਾਉਣੇ ਨਾ ਕਰਾਉਣੇ ਸੈਂਟਰ ਦੇ ਹੱਥ 'ਚ ਲੇਕਿਨ ਅਸੀਂ ਇੱਕ ਸੀਮਾ ਹੈ ਜਦੋਂ ਤੱਕ ਅਸੀਂ ਬਰਦਾਸ਼ਤ ਕਰਾਂਗੇ ਤੇ ਨਹੀਂ ਤੇ ਅਸੀਂ ਜਿਹੜਾ ਸਾਨੂੰ ਜੋ ਹੱਕ ਆ ਉਹ ਅਸੀਂ ਉਹਨੂੰ ਵਰਤਾਂਗੇ ਲੇਕਿਨ ਅਸੀਂ ਅਜੇ ਫਿਲਹਾਲ ਤੇ ਪਿੰਡਾਂ 'ਚ ਜਾ ਰਹੇ ਆ ਪਿੰਡਾਂ 'ਚ ਸਿੱਖਾਂ ਨੂੰ ਦੱਸ ਰਹੇ ਆ ਕਿ ਸਾਡੀ ਪ੍ਰਬੰਧਕ ਕਮੇਟੀ ਦੇ ਕਾਜ ਕੀ ਸੀ ਉਹ ਕਰ ਕੀ ਰਹੀ ਆ ਤੇ ਜਿਹੜਾ ਪ੍ਰਬੰਧਕ ਕਮੇਟੀ ਦਾ ਮਿਸ਼ਨ ਆ ਉਹ ਗੁਰੂ ਦਾ ਸਿਧਾਂਤ ਆ ਉਹ ਸਾਡੇ ਲੀਡਰਾਂ ਨੇ ਉਹਨਾਂ ਨੂੰ ਲਤਾੜ ਦਿੱਤਾ ਤੇ ਆਪਾਂ ਇਹਨਾਂ ਨੂੰ ਬਚਾਉਣਾ ਹੈ ਤੇ ਇਹਦੇ ਲਈ ਜਾਣਕਾਰੀ ਸਿੱਖਾ ਨੂੰ ਦੇ ਰਹੇ ਆ ਇਹ ਜੀ ਜੈਸਾ ਬੀਜ ਜਿਸ ਉਹਨੇ ਕਰਮਾ ਸੰਦੜਾ ਖੇਤ ਇਹ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਬੀ ਸੋਟਿਆ ਓਗਣ ਡਿਆ ਹੁਣ ਉਹਨੂੰ ਫਲ ਲੱਗਣ ਡਿਆ ਉਹਦਾ ਮੁੰਡਾ ਵੱਡੂਗਾ ਹੁਣ